ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਵੀਡੀਓ ਦੇ ਵਿੱਚ ਨਾ ਬੜੇ ਕਮੈਂਟ ਆਉਂਦੇ ਆ ਵੀ ਕੈਪਟਨ ਭਾਜੀ ਬਾਰੇ ਦੱਸੋ, ਕਿੱਦਾਂ ਵਾ, ਉਹਦੇ ਨਾਲ ਗੱਲਬਾਤ ਹੁੰਦੀ ਆ, ਬੱਚਿਆਂ ਦਾ ਕਿੱਦਾਂ ਵਾ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਪੁੱਛਦੇ ਆ। ਵਧੀਆ ਵਾ, ਠੀਕ ਵਾ, ਗੱਲਬਾਤ ਹੁੰਦੀ ਆ, ਫੋਨ ਲਾ ਦਿੰਦੇ ਤੀਜੇ ਚੌਥੇ ਦਿਨ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਜਿੰਨਾ ਚਿਰ ਘਰ ਆ ਨਹੀਂ ਜਾਂਦੇ ਉਹਨਾਂ ਚਿਰ ਸਾਰਿਆਂ ਦਾ ਧਿਆਨ ਤੇ ਵਿੱਚੇ ਰਹਿੰਦਾ ਨਾ। ਬੱਚੇ ਹਰ ਰੋਜ਼ ਇੱਕ ਨਵਾਂ ਦਿਨ ਚੜ੍ਹਦਾ ਵਾ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਇੱਕ ਨਵੀਂ ਉਡੀਕ ਹੁੰਦੀ ਵੀ ਅੱਜ ਆਉਣਗੇ, ਕੱਲ੍ਹ ਆਉਣਗੇ। ਜਦੋਂ ਵੀ ਤਰੀਕ ਮਿਲਦੀ ਆ ਤੇ ਦਿਨ ਗਿਣਦੇ ਰਹੀਦਾ ਵੀ ਇੰਨੇ ਦਿਨਾਂ ਦੀ ਮਿਲੀ ਆ, ਇੰਨੇ ਦਿਨਾਂ ਤੱਕ ਸ਼ਾਇਦ ਮਸਲਾ ਹੱਲ ਹੋ ਜਾਊਗਾ, ਆ ਜਾਣਾ। ਤੁਹਾਨੂੰ ਵੀ ਪਤਾ ਵਾ ਜਦੋਂ ਕਿਸੇ ਕੰਮ ਵਾਸਤੇ ਕੋਈ ਡੇਟ ਮਿਲਦੀ ਆ ਨਾ ਤਾਂ ਫਿਰ ਸਾਰਿਆਂ ਨੂੰ ਉਹ ਡੇਟ ਦੀ ਨਾ ਵੇਟ ਜਿਹੀ ਰਹਿੰਦੀ ਆ ਵੀ ਸ਼ਾਇਦ ਇਸ ਤਰੀਕ ਤੇ ਕੰਮ ਬਣ ਜੇ।
ਬੱਚੇ ਰੋਜ਼ ਯਾਦ ਕਰਦੇ, ਬੱਚੇ ਕਿਹੜੇ ਦਿਨ ਨਹੀਂ ਯਾਦ ਕਰਦੇ।
ਯਾਦ ਤੇ ਚਲੋ ਸਾਰੇ ਕਰਦੇ ਆ, ਪਰ ਬੱਚੇ ਤੇ ਬੱਚੇ ਆ ਨਾ, ਉਹਨਾਂ ਨੂੰ ਜਿੱਦਾਂ ਉਡੀਕ ਜਿਹੀ ਰਹਿੰਦੀ, ਜਿੱਦਾਂ ਦੱਸ ਦੇਈਦਾ ਵਾ ਵੀ ਇੰਨੀ ਤਰੀਕ ਮਿਲੀ ਆ, ਇੰਨੀ ਤਰੀਕ ਤੇ ਚਲੋ ਉਹਨਾਂ ਨੇ ਆ ਜਾਣਾ ਵਾ।
ਸਾਡਾ ਪਾਪਾ ਘਰ ਆਵੇ, ਛੇਤੀ ਪਾਪਾ ਘਰ ਆਵੇ।
ਤੇ ਇਸ ਵਾਰ ਵੀ ਸਾਨੂੰ ਨਾ ਚੌਦਾਂ ਤਰੀਕ ਮਿਲੀ ਸੀ ਤੇ ਬੜੀ ਮਤਲਬ ਸਾਰਿਆਂ ਨੂੰ ਵੇਟ ਸੀ, ਉਮੀਦ ਬੜੀ ਸੀ, ਇਸ ਵਾਰ ਨਾ ਆਸ ਬੜੀ ਸੀ ਕਿ ਕਈ ਜਾਣਿਆਂ ਨੇ ਸਾਨੂੰ ਦੱਸਿਆ ਵਾ ਕਿ ਚਲੋ ਜਦੋਂ ਇੱਦਾਂ ਦਾ ਕੇਸ ਪੈ ਜੇ ਤੇ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰਹਿਣਾ ਹੀ ਪੈਂਦਾ ਵਾ, ਜੋ ਵੀ ਹੁੰਦਾ ਵਾ ਤਿੰਨ ਮਹੀਨੇ ਤੋਂ ਬਾਅਦ ਹੁੰਦਾ ਵਾ। ਤੇ ਇਸ ਵਾਰ ਸਾਨੂੰ ਬੜੀ ਮਤਲਬ ਇਸ ਗੱਲ ਦੀ ਹੈਗੀ ਸੀ ਵੀ ਐਤਕੀ ਆ ਜਾਣਾ, ਤਿੰਨ ਮਹੀਨੇ ਹੋ ਗਏ, ਤਿੰਨਾਂ ਮਹੀਨਿਆਂ ਤੋਂ ਉੱਪਰ ਹੋ ਗਿਆ ਵਾ ਟਾਈਮ।
ਜਦੋਂ ਜਦੋਂ ਜਵਰਾ ਤਲਵੀਰ ਨੇ ਸੁਣ ਲਿਆ ਨਾ ਪਾਪਾ ਨਹੀਂ ਆਉਣਾ, ਤਲਵੀਰ ਹੋਰ ਤਰ੍ਹਾਂ ਹੋ ਗਿਆ,
ਹਾਂ, ਤੇ
ਬੜਾ ਮਨ ਨੂੰ ਹੋਰ ਤਰ੍ਹਾਂ ਹੋਇਆ ਬੱਚਿਆਂ ਨੂੰ ਵੇਖ ਕੇ।
ਇਹ ਵਾਰ ਚਲੋ ਸਾਰਿਆਂ ਦਾ ਮਨ ਬੜਾ ਟੁੱਟਾ ਵਾ, ਘਰ ਦਾ ਮਾਹੌਲ ਬੜਾ ਖਰਾਬ ਹੋਇਆ ਵਾ, ਸਾਰਿਆਂ ਦੀ ਇੱਕ ਆਸ ਜਿਹੀ ਜਿੱਦਾਂ ਟੁੱਟਦੀ ਆ ਤੇ ਸਾਰੇ ਅਪਸੈਟ ਜਿਹੇ ਹੋਏ ਆ, ਬੱਚੇ ਵੀ ਕੱਲ੍ਹ ਦੇ ਚੁੱਪਚਾਪ ਹੋਏ ਆ। ਤੇ ਬਾਕੀ ਤੁਸੀਂ ਦੱਸੋ।
ਵੇਖੋ, ਇਹ ਤੇ ਕਾਨੂੰਨੀ ਪ੍ਰਕਿਰਿਆ ਹੈ, ਜਦੋਂ ਨਿਕਲਣਾ ਬਾਹਰ ਉਦੋਂ ਹੀ ਨਿਕਲਣਾ ਵਾ। ਪਰ ਫਿਰ ਵੀ ਸਾਨੂੰ ਕੱਲ੍ਹ ਬੜੀ ਉਮੀਦ ਸੀ ਕਿ ਸ਼ਾਇਦ ਕੱਲ੍ਹ ਜ਼ਮਾਨਤ ਮਿਲ ਜੇ, ਪਰ ਸਾਨੂੰ ਪਤਾ ਨਹੀਂ ਲੱਗਾ ਕੋਈ। ਸ਼ਾਮੀ ਸ਼ਾਮਾਂ ਨੂੰ ਦੱਸਿਆ ਵਕੀਲ ਨੇ, ਅਸੀਂ ਪਤਾ ਕਰਦੇ ਰਹੇ ਹਾਂ, ਹੁਣ ਦੱਸਦਾ ਹੁਣ ਦੱਸਦਾ ਵਾਂ।
ਹਮ,
ਮੁੜ ਕੇ ਸ਼ਾਮਾਂ ਨੂੰ ਦੱਸਿਆ ਵੀ ਇਹ ਉਹ ਤੇ ਦਸਵੇਂ ਮਹੀਨੇ ਦੀ ਤਰੀਕ ਪੈ ਗਈ ਆ,
ਜਦੋਂ ਸਭ ਵਿਚਾਰਾ
ਹਾਂ, ਜ਼ਿਆਦਾ ਦੁੱਖ ਇਸ ਗੱਲ ਦਾ ਲੱਗਾ ਕਿ ਤਰੀਕ ਅੱਗੇ ਮਿਲਦੀ ਸੀ, ਕਦੀ ਹਫ਼ਤੇ ਦੀ ਮਿਲ ਜਾਣੀ, ਕਦੀ ਦਸਾਂ ਦਿਨਾਂ ਦੀ, ਕਦੀ ਪੰਦਰਾਂ ਦਿਨਾਂ ਦੀ, ਤੇ ਉਸ ਚੀਜ਼ ਦੀ ਨਾ ਵੇਟ ਕਰਦੇ ਰਹੀਦਾ ਸੀ ਕਿ ਚਲੋ ਦਸ ਦਿਨ ਹਫ਼ਤਾ ਝੱਟ ਲੰਘ ਜਾਣੇ ਆ।
ਬਹੁਤ ਲੰਬੀ ਪੈ ਗਈ ਆ।
ਤੇ ਇਸ ਵਾਰ ਜਦੋਂ ਪਤਾ ਚੱਲਿਆ ਕਿ ਇਕੱਠੀ ਤਿੰਨ ਮਹੀਨੇ ਦੀ ਅੱਗੇ ਤਰੀਕ ਮਿਲੀ ਆ ਤੇ ਬੜਾ ਦੁੱਖ ਲੱਗਾ।
ਪੁੱਤ ਮੇਰਾ ਭੋਲਾ ਹੀ ਪੰਛੀ ਸੀ, ਬਹੁਤਾ ਹੀ ਭੋਲਾ ਪੰਛੀ ਮੇਰਾ ਪੁੱਤ ਜਿਹੜਾ ਇਹ ਕੰਮ ਚੜ ਗਿਆ।
ਤੇ
ਅਸੀਂ
ਕੋਈ
ਹੂੰ।
ਸੋਚਿਆ ਵੀ ਨਹੀਂ ਵੀ ਇਹ ਮੇਰੇ ਪੁੱਤ ਨੂੰ ਇਹ ਕੰਮ ਹੋਊਗਾ,
ਤੇ ਬੜਾ ਕੱਲ੍ਹ ਦਾ ਨਾ ਜਦੋਂ ਘਰ ਦੇ ਨਾ ਸਾਰਾ ਆਪਾਂ ਖੁਸ਼ੀਆਂ ਖੇੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਦੁੱਖ ਸੁੱਖ ਸਾਂਝੇ ਕਰਦੇ ਹਾਂ, ਤੇ ਭੈਣ ਭਰਾ ਜਦੋਂ ਬਾਰ-ਬਾਰ ਪੁੱਛਦੇ ਆ ਤੇ ਕਮੈਂਟਾਂ ਵਿੱਚ ਵੀ ਰਿਪਲਾਈ ਜਿਹੜਾ ਮਤਲਬ ਕਿੰਨਾ ਕੁ ਕਰਨਾ ਹੁੰਦਾ ਵਾ, ਕੀ ਦੱਸੇ ਸਾਰਿਆਂ ਨੂੰ।
ਅਨਘੋਲ ਮਾਰਿਆ ਗਿਆ ਵਿਚਾਰਾ।
ਫਿਰ ਆਪਾਂ ਸੋਚਿਆ ਕਿ ਚਲੋ ਵਲੋਗ ਬਣਾ ਕੇ ਦੱਸਦੇ, ਜਦੋਂ ਆਪਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਸਾਨੂੰ ਇਹ ਵੀ ਸਾਂਝੀਆਂ ਕਰਨੀਆਂ ਚਾਹੀਦੀਆਂ ਵਾ।
ਤੇ ਮਨ ਤੇ ਟੁੱਟਦਾ ਹੀ ਆ, ਬੱਚੇ ਵੀ ਕੱਲ੍ਹ ਦੇ ਚੁੱਪਚਾਪ ਹੋਏ। ਚਲੋ ਬੱਚਿਆਂ ਨੂੰ ਅਸੀਂ ਇੰਨੀ ਗੱਲ ਤੇ ਨਹੀਂ ਅਜੇ ਦੱਸੀ ਵੀ ਇੰਨੀ ਲੰਬੀ ਤਰੀਕ ਮਿਲ ਗਈ ਆ, ਪਰ ਨਾ ਇਸ ਵਾਰ ਸਾਰਿਆਂ ਨੂੰ ਵੇਟ ਹੀ ਜਿੱਦਾਂ ਵੀ ਆ ਜਾਣਾ ਆ ਜਾਣਾ, ਉਸ ਚੀਜ਼ ਨੂੰ ਬੜਾ ਲਿਆ ਸੀ ਬੱਚਿਆਂ ਨੇ ਵੀ ਵੀ ਚਲੋ ਆ ਹੀ ਜਾਣਾ ਵਾ। ਤਾਂ ਸਾਨੂੰ ਵੀ ਨਹੀਂ ਇੰਨਾ ਹੈਗਾ, ਅਸੀਂ ਵੀ ਸੋਚਿਆ ਕਿ ਚਲੋ ਹੁਣ ਕਾਫੀ ਦਿਨ ਹੋ ਗਏ ਆ ਵੀ ਚਲੋ ਜ਼ਮਾਨਤ ਤੇ ਮਿਲ ਹੀ ਜਾਂਦੀ ਆ। ਤੇ ਮਾਹੌਲ ਚੱਲ ਵੀ ਥੋੜ੍ਹਾ ਜਿਹਾ ਘਰ ਦਾ ਖਰਾਬ ਹੋਇਆ ਵਾ।
ਬੱਚਿਆਂ ਨੂੰ ਇੱਕ ਮਾਤਾ ਨੇ ਕਹਿ ਤਾ ਨਾ ਵੀ ਅੱਜ ਤੁਹਾਡੇ ਪਾਪਾ ਨੇ ਆ ਜਾਣਾ ਸ਼ਾਮਾਂ ਨੂੰ, ਫਲਾਣਾ
ਆਹੋ, ਤੇ
ਹਾਂ।
ਆ ਜਾਣਾ, ਉਹ ਸਕੂਲੋਂ ਆਉਂਦਿਆਂ ਹੀ ਪੁੱਛਣ।
ਸਕੂਲੋਂ ਆਉਂਦੇ ਪੁੱਛਦੇ ਨੀ।
ਤੇ ਚਲੋ ਇਹੋ ਹੀ ਆ ਨਾ ਕਿ ਸਾਰੇ ਭੈਣ ਭਰਾ ਰਲ ਮਿਲ ਕੇ ਅਰਦਾਸ ਕਰਿਓ। ਕੋਈ ਨਹੀਂ ਪਤਾ ਹੁੰਦਾ ਵੀ ਕਿਹੜੀ ਪਵਿੱਤਰ ਰੂਹ ਦੇ ਵਿੱਚੋਂ, ਮੂੰਹ ਦੇ ਵਿੱਚੋਂ ਕਈ ਗੱਲ ਵਾ ਉਹ ਜਿਹੜੀ ਪੂਰੀ ਹੋ ਜਾਂਦੀ ਆ।
ਉਹ ਵੀ ਘਰ ਆਵੇ ਮੇਰਾ ਪੁੱਤ। ਹਾਂ,
ਕਈ ਵਾਰੀ ਕਿਹੜੀ ਰੂਹ ਪਾਕ ਵਾ ਜਿਹਦੀ ਮੰਨਤਾ ਮੰਗੀ ਪੂਰੀ ਹੁੰਦੀ।
ਮੇਰੇ ਭੈਣ ਭਰਾ ਹੱਥ ਜੋੜ ਕੇ ਬੇਨਤੀ ਅਰਦਾਸ ਕਰਿਓ।
ਸਾਰੇ ਭੈਣ ਭਰਾ ਅਰਦਾਸ ਬੇਨਤੀ ਕਰਿਓ ਮਹਾਰਾਜ ਦੇ ਅੱਗੇ ਕਿ ਚਲੋ ਛੇਤੀ ਤੋਂ ਛੇਤੀ ਜ਼ਮਾਨਤ ਹੋਵੇ ਤੇ ਆਪਣੇ ਘਰ ਆਉਣ, ਕਿਉਂਕਿ ਕਹਿਣ ਨੂੰ ਤੇ ਹੁਣ ਸਾਰੇ ਘਰੋਂ ਘਰੀ ਬਹਿ ਗਏ ਆ, ਪਰ ਸਾਨੂੰ ਪਤਾ ਵਾ ਜਦੋਂ ਅਸੀਂ ਬੱਚਿਆਂ ਦੇ ਚਿਹਰੇ 'ਤੇ ਇੱਕ ਚੁੱਪਚਾਪ ਵੇਖਦੇ ਹਾਂ, ਬੀਜੀ ਦੇ ਚਿਹਰੇ 'ਤੇ ਵੇਖਦੇ ਹਾਂ, ਕੱਲ੍ਹ ਦਾ ਬੀਜੀ ਨੇ ਬਿਲਕੁਲ ਰੋਣਾ ਬੰਦ ਨਹੀਂ ਕੀਤਾ। ਤੇ ਕੀ ਕਰੇ ਹੁਣ, ਹੁੰਦਾ ਵੀ ਬੜਾ ਵਾ ਤੇ ਮਨ ਨੂੰ ਬਹੁਤ ਦੁੱਖ ਹੋਇਆ ਵਾ।
ਚੁੱਪ ਚੁੱਪ ਆ ਜਾਣਾ ਵਾ।
ਕੁਛ ਕਰ ਨਹੀਂ ਸਕਦੇ, ਕੋਈ ਵਾਹ ਪੇਸ਼ ਨਹੀਂ ਜਾਣ ਦੇਣ ਡਈ। ਮਨ ਵੀ ਕੱਲ੍ਹ ਦਾ ਐਂ ਪੂਰਾ ਉਦਾਸ ਹੋਇਆ ਵਾ।
ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਕੋਈ ਨਹੀਂ, ਛੇਤੀ ਆ ਜਾਣਾ ਵਾ। ਰਾਤੀ ਤਲਵੀਰ ਪੁੱਛਦਾ ਸੀ ਵੀ ਹੁਣ ਕਿੰਨਿਆਂ ਦਿਨਾਂ ਨੂੰ ਆਉਣਾ? ਮੈਂ ਕਿਹਾ ਥੋੜ੍ਹੇ ਦਿਨਾਂ ਨੂੰ ਆ ਜਾਣਾ, ਕੋਈ ਗੱਲ ਨਹੀਂ।
ਆ ਵੀ ਕੀ ਕਹਿ ਸਕਦੇ, ਬੱਚਿਆਂ ਨੂੰ ਦਿਲਾਸਾ ਹੀ ਆ।
ਪਤਾ ਨਹੀਂ ਵੀ ਚਲੋ ਵੇਲਾ ਘੜੀ ਮਹਾਰਾਜ ਇੱਦਾਂ ਦਾ ਕਿਸੇ 'ਤੇ ਲਿਆਵੇ ਨਾ। ਚੰਗਾ ਭਲਾ ਹੱਸਦਾ ਵਸਦਾ ਪਰਿਵਾਰ ਹੀ ਕਮਾਈ ਕਰਨ ਡੇ ਹਾਂ, ਸਾਰੇ ਆਪੋ ਆਪਣੇ ਕੰਮੀ ਧੰਦੀ ਰੁੱਝੇ ਸੀ। ਕੁਦਰਤ ਨੇ ਜਾਂ ਪਰਮਾਤਮਾ ਵੱਲੋਂ ਜਾਂ ਕੁਝ ਵੀ ਲਾ ਲਓ, ਇਹੋ ਜਿਹਾ ਪੁੱਠਾ ਗੇੜ ਪਿਆ ਕਿ ਜ਼ਿੰਦਗੀ ਬਿਲਕੁਲ ਡਿਸਟਰਬ ਜਿਹੀ ਹੋ ਗਈ, ਉਥਲ ਪੁਥਲ ਹੋ ਗਿਆ ਸਾਰਾ ਕੁਛ, ਸਭ ਕੁਝ ਚੇਂਜ ਹੋ ਗਿਆ। ਇੱਕ ਦੇ ਘਰ ਦੇ ਵਿੱਚ ਜੀ ਚਲ ਗਿਆ ਤੇ ਜਿਹੜੇ ਪਿੱਛੇ ਜੀ ਹੈਗੇ ਉਹ ਇੰਨੇ ਔਖੇ, ਇੰਨੇ ਪਰੇਸ਼ਾਨ ਹੋਏ ਆ ਵੀ ਪੁੱਛੋ ਕੁਛ ਨਾ।
ਉਹਦੀ ਵੀ ਨਹੀਂ ਕੋਈ ਰੜਕ ਨਹੀਂ, ਸਾਨੂੰ ਤਾਂ ਕਦੇ ਮਾੜੀ ਚੰਗੀ ਉਹਨੇ ਕਦੀ ਬੋਲੀ ਨਹੀਂ ਮਰਨ ਆਈ ਨੇ।
ਦੂਰ ਦੂਰ ਗੱਲਾਂ ਸੁਣੀ ਦੀਆਂ ਸੀ, ਕਿਤੇ ਮੈਂ ਕਹਿ ਦੇਣਾ ਨਾ ਫਲਾਣਾ ਸੁੱਖ ਏਦਾਂ ਹੋ ਗਿਆ, ਲੈ ਮਰੇ ਪਰੇ ਐ, ਕਿਤੇ ਜ਼ਿੰਦਗੀ ਬਾਰ ਬਾਰ ਆਉਣ ਡਈ ਆ।
ਹਾਂ, ਮੈਂ ਤਾਂ ਸੁਪਨੇ ਅੰਦਰ ਵੀ ਨਹੀਂ ਸੋਚਿਆ ਵੀ ਮੇਰਾ ਘਰ ਬਰਬਾਦ ਹੋ ਜੂ, ਮੇਰਾ ਘਰ ਬਰਬਾਦ ਹੋ ਜੂਗਾ।
ਕੱਲ੍ਹ ਵੀ ਨਾ ਇੱਕ ਕਮੈਂਟ ਆਇਆ, ਮੈਨੂੰ ਹੁਣ ਇਹ ਤਾਂ ਨਹੀਂ ਯਾਦ ਵੀ ਕਿਹੜੀ I D ਤੋਂ ਆਇਆ ਵਾ। ਬੜੇ ਪਿਆਰ ਨਾਲ ਕਿਸੇ ਨੇ ਪੁੱਛਿਆ ਵੀ ਇਹ ਦੱਸੋ ਕੈਪਟਨ ਵੀਰ ਜੀ ਦਾ ਕਿੱਦਾਂ ਵਾ, ਕਦੋਂ ਬਾਹਰ ਆਉਣਗੇ, ਵਕੀਲ ਨੇ ਕੀ ਕਿਹਾ ਵਾ, ਬੱਚਿਆਂ ਨਾਲ ਗੱਲਬਾਤ ਹੁੰਦੀ ਆ। ਤੇ ਮੈਨੂੰ ਬੜਾ ਹੀ ਵਧੀਆ ਲੱਗਾ ਕਿ ਕਿਸੇ ਨੇ ਕਿੰਨੇ ਪਿਆਰ ਦੇ ਨਾਲ ਕਿੰਨੀਆਂ ਵੀ ਸਾਡੇ ਭੈਣ ਭਰਾ ਇੰਨਾ ਪਿਆਰ ਕਰਦੇ ਸਾਨੂੰ ਕਿ ਜਿਨ੍ਹਾਂ ਦਾ ਇੱਥੋਂ ਤੱਕ ਧਿਆਨ ਵਾ ਵੀ ਉਹ ਘਰ ਆਵੇ, ਬੱਚਿਆਂ ਦੇ ਨਾਲ ਰਵੇ ਜਾਂ ਕਿੱਦਾਂ ਵੀ, ਕਿੰਨੇ ਪਿਆਰ ਨਾਲ ਪੁੱਛਿਆ ਵਾ। ਚਲੋ ਭੈਣ ਭਰਾ ਤੇ ਸਾਰੇ ਹੀ ਆਪਣੇ ਆ, ਪਰ ਆਪੋ ਆਪਣੀ ਸੋਚ ਵਾ ਤੇ ਪੁੱਛਦੇ ਤੇ ਸਾਰੇ ਭੈਣ ਭਰਾ ਬੜੇ ਆ।
ਹਾਂ,
ਪਰ ਇੱਕ I D ਤੋਂ ਨਾ ਬੜੇ ਦਿਨਾਂ ਦਾ ਮੈਨੂੰ ਕਮੈਂਟ ਆਉਣ ਡਿਆ ਸੀ ਤੇ ਮੈਂ ਰਿਪਲਾਈ ਨਹੀਂ ਕੀਤਾ। ਫਿਰ ਮੈਂ ਸੋਚਿਆ ਚਲੋ ਛੋਟਾ ਜਿਹਾ ਵਲੋਗ ਬਣਾ ਕੇ ਤੇ ਸਾਰਿਆਂ ਨੂੰ ਦੱਸ ਦਿੰਦੇ ਆ। ਤੇ ਸੋ ਸਾਰੇ ਭੈਣ ਭਰਾ ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਮਹਾਰਾਜ ਬੱਚਿਆਂ ਦੀ ਸੁਣੇ, ਬੱਚਿਆਂ ਦੀ ਬੇਨਤੀ ਸੁਣੇ ਤੇ ਛੇਤੀ ਤੋਂ ਛੇਤੀ ਭਾਜੀ ਘਰ ਆਉਣ ਤੇ ਆਪਣਾ ਘਰ ਸੰਭਾਲਣ, ਬੱਚਿਆਂ ਦੇ ਵਿੱਚ ਰਹਿਣ, ਕਿਉਂਕਿ ਜਿੱਦਣ ਉਹ ਬੱਚਿਆਂ ਦੇ ਵਿੱਚ ਆ ਗਏ ਨਾ ਤੇ ਬੜਾ ਫਰਕ ਪੈ ਜਾਣਾ ਵਾ।
ਬੱਚਿਆਂ ਨੇ ਦੂਣੇ ਹੋ ਜਾਣਾ ਵਾ, ਭਾਵੇਂ ਜਿੰਨਾ ਮਰਜ਼ੀ ਤੁਸੀਂ ਡੇ ਨਾ ਕਰਨ, ਰਾਤ ਦਿਨ ਇੱਕ ਕੀਤੀ ਆ, ਕਿਤੇ ਆਹ ਚੀਜ਼ ਲਿਆ ਲਿਆ, ਉਹਦੇ ਨਾਲ ਪੈਣੀ, ਉਹਦੇ ਨਾਲ ਹੀ ਪੈਣੀ।
ਹਾਂ, ਜਿੰਨਾ ਮਰਜ਼ੀ ਵੀ ਕਰੀਦਾ ਵਾ, ਫਿਰ ਵੀ ਜਿਹੜੀ ਠੰਡ ਉਹਦੇ ਨਾਲ ਪੈਣੀ ਆ ਨਾ, ਜੋ ਆਪਣਾ ਮਾਂ ਪਿਓ ਆਪਣਾ ਉਹਦੇ ਨਾਲ ਹੀ ਪੈਣੀ ਆ।
ਤੇ
ਫਲਾਣੀ ਚੀਜ਼ ਸਾਡਾ ਘਰ, ਸਾਡਾ ਘਰ, ਮੁੰਡਾ ਵੀ ਕਰੂ, ਕੁੜੀ ਵੀ ਕਰੂ, ਸਾਡਾ ਘਰ,
ਆਂਦੇ ਆ।
ਘਾਟ ਤੇ ਬੜੀ ਵੱਡੀ ਆ, ਜਿਹੜੀ ਘਾਟ ਉਹ ਦੇ ਕੇ ਗਈ ਕਦੀ ਉਹ ਤੇ ਨਹੀਂ ਪੂਰੀ ਹੋ ਗਈ ਹੋ ਸਕਦੀ, ਪਰ ਇਹ ਆਖੀਦਾ ਵਾ ਕਿ ਜੋ ਚਲ ਗਿਆ ਉਹ ਤੇ ਚਲ ਗਿਆ, ਜਿਹੜਾ ਹੈਗਾ ਉਹਨੂੰ ਤੇ ਬਚਾ ਲਈਏ।
ਆਹ ਚੀਜ਼ ਸਾਡੀ ਆ, ਸਾਡੀ ਮੈਨੂੰ ਕਹਿ ਲੱਗਦਾ ਆ ਮੰਜਾ ਸਾਡਾ ਵਾ, ਮੈਂ ਆਹੋ ਤੁਹਾਡਾ ਹੀ ਆ, ਮੈਂ ਅੰਦਰ ਤੁਹਾਡੇ ਡਾਹ ਦੇਣਾ ਵਾ।
ਹਾਂ ਕਿਉਂਕਿ ਨਾ ਹੁਣ ਉਹ ਛੋਟੇ ਆ ਨਾ ਵੱਡੇ ਆ, ਇੰਨੀ ਕੁ ਤਾਂ ਉਹਨਾਂ ਨੂੰ ਸਮਝ ਵਾ ਕਿ ਆਹ ਚੀਜ਼ ਸਾਡੀ ਆ, ਆਹ ਇਹਨਾਂ ਦੀ ਆ।
ਵੇਖ ਲਓ ਆਪਣੀ ਚੀਜ਼ ਦਾ ਕਿੱਦਾਂ ਬੱਚੇ ਨੂੰ ਖਿਆਲ ਹੁੰਦਾ।
ਥੋੜਾ ਜਿੱਦਾਂ ਮਰਜ਼ੀ ਵੀ ਆਪਣੇ ਘਰ ਅਲੱਗ ਰਹਿੰਦੇ ਸੀ, ਸਾਰਾ ਕੁਛ ਅਲੱਗ ਸੀ ਤੇ
ਚਲੋ ਬਾਬਾ ਘੁੰਮਣ ਵਾਲਾ ਆਪੇ ਕਰੂ ਕਿਰਪਾ।
ਹਾਂ।
ਹਾਂ, ਕੀ ਕਰ ਸਕਦੇ।
ਅਰਦਾਸਾਂ ਕਰਦੇ ਮਹਾਰਾਜ ਗਾੜੀ।